ਮੈਂ ਅੱਜ ਨਾ, ਅੱਜ ਖੁਸ਼ ਬੜਾ ਮੈਂ ਕਿ ਮੈਂ ਜਿੱਥੇ ਵੀ ਹੁਣ ਤੱਕ ਗਾਇਆ, ਰੋਜ਼ ਹੀ ਰੋਜ਼ ਹੀ ਪ੍ਰੋਗਰਾਮ ਕਰਦੇ ਆਪਾਂ, ਤੇ ਉੱਥੇ ਫਰਮਾਇਸ਼ਾਂ ਆਉਂਦੀਆਂ ਪੁਰਾਣੇ ਗੀਤਾਂ ਦੀਆਂ, ਤੇ ਨਵੇਂ ਮੈਨੂੰ ਗਾਉਣ ਦਾ ਮੌਕਾ ਹੀ ਨਹੀਂ ਮਿਲਦਾ। ਅੱਜ ਦਿਲਬਾਗ ਭਾਜੀ ਕਹਿੰਦੇ ਤਾਂ ਆਉਣਾ ਜੇ ਨਵੇਂ ਗਾਓਗੇ ਤੇ। Dilbag Hundal Live ਕਰ ਰਹੇ ਮੇਰੇ ਵੀਰ। ਤੇ ਤੁਸੀਂ, ਮੈਂ ਬੜਾ ਖੁਸ਼ ਹਾਂ, ਤੁਸੀਂ ਫਰਮਾਇਸ਼ਾਂ, ਕਿਉਂਕਿ ਜਿਹੜੇ ਪੁਰਾਣੇ ਗੀਤ ਹੁੰਦੇ ਆ ਤੁਸੀਂ YouTube ਤੇ ਸੁਣ ਲੈਂਦੇ ਹੋ, Facebook ਤੇ ਸੁਣ ਲੈਂਦੇ ਹੋ, ਤੇ ਨਵੇਂ ਸਾਡੇ ਕੋਲ ਸੁਣਿਆ ਕਰੋ ਨਵੀਆਂ ਚੀਜ਼ਾਂ। ਹੁਣ ਨਾਲ ਖੁਸ਼ੀ ਵੀ, ਕਿਉਂਕਿ ਉਹ ਜਿਹੜੇ ਦੁਗਾਣੇ ਗਾਏ ਆਪਾਂ, ਉਹ ਤਾਂ ਇੰਜੋਇਮੈਂਟ ਹੁੰਦੀ ਸਾਡੀ, ਇੰਜੋਏ ਕਰਦੇ ਆਪਾਂ। ਤੇ ਖੁਸ਼ ਵੀ ਹੋਣਾ ਚਾਹੀਦਾ, ਸੈਡ ਵੀ ਹੋਣਾ ਚਾਹੀਦਾ। ਉਹ ਨਹੀਂ ਕਲਾਕਾਰ ਵੀ ਰਵਾ ਕੇ ਚਲੇ ਜਾਵੇ, ਸਿਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਰਵਾਈ ਜਾਵੇ, ਨਹੀਂ ਵਿੱਚ ਸਮਾਈਲ ਵੀ ਲਿਆਵੇ ਨਾ ਕਲਾਕਾਰ। ਤੇ ਸੁਣਿਓ, ਜਦੋਂ ਇੱਕ ਔਰਤ ਦਾ ਪਤੀ ਤੁਰ ਜਾਂਦਾ, ਨਵਾਂ ਗੀਤ ਬਿਲਕੁਲ। ਤੇ ਔਰਤ ਦੀ ਸਰਦਾਰੀ ਹੁੰਦੀ ਹੈ ਆਪਣੇ ਘਰ ਵਾਲੇ ਦੇ ਨਾਲ। ਜਿੰਨਾ ਚਿਰ ਉਹਦਾ ਘਰ ਵਾਲਾ ਜਿਉਂਦਾ, ਓਨਾ ਚਿਰ ਪੁੱਤ ਵੀ ਡਰਨ ਉਹਦੇ ਕੋਲੋਂ, ਕਿਉਂਕਿ ਉਹ ਕਮਾਈ ਕਰ ਰਿਹਾ ਹੁੰਦਾ ਨਾ, ਪਤੀ ਕਮਾਈ ਕਰ ਰਿਹਾ, ਤੇ ਪੁੱਤਾਂ ਨੇ, ਪਤੀ ਮੁੜ ਕੇ ਸਰਦਾਰ ਨਹੀਂ ਬਣਾ ਦਿੰਦਾ ਆਪਣੀ ਘਰ ਵਾਲੀ ਨੂੰ ਘਰ ਦੀ, ਵੀ ਮੈਂ ਕਮਾ ਕੇ ਲਿਆਉਣੇ ਆ, ਤੂੰ ਖਰਚਣੇ ਆ, ਘਰ ਬਣਾਉਣਾ, ਸਰਫਾ ਕਰਕੇ। ਤੇ ਪੁੱਤ ਧੀਆਂ ਫਿਰ ਮਾਂ ਤੋਂ ਮੰਗਦੇ, ਕੋਈ ਮਾਂ ਘਰ ਦੀ ਸਰਦਾਰਨੀ ਹੁੰਦੀ ਆ ਨਾ। ਤੇ ਜਦੋਂ ਨਿੱਕੇ ਨਿੱਕੇ ਬੱਚੇ ਹੋਣ ਤੇ ਪਤੀ ਸਿਰ ਤੋਂ ਤੁਰ ਜੇ, ਧਿਆਨ ਦਿਓ, ਤੁਹਾਡੇ ਵਾਸਤੇ ਨਵੇਂ ਗੀਤ ਗਾ ਰਿਹਾ ਮੈਂ। ਪਤੀ ਸਿਰ ਤੋਂ ਤੁਰ ਜੇ ਤੇ ਫਿਰ ਪਤੀ ਦੇ ਲਾਗੇ ਬਹਿ ਕੇ, ਉਹਦੀ ਬਾਡੀ ਦੇ ਲਾਗੇ ਬਹਿ ਕੇ ਕੀ ਕਹਿੰਦੀ? ਵੀ ਮੈਂ ਤੇ ਤੇਰੇ ਸਿਰ ਤੇ ਸੀ, ਹੁਣ ਕੀ ਕਰੂੰ? ਸੁਣਿਓ। ਉਹ ਜ਼ਿੰਦਗੀ ਵਾਲਾ ਦੀਵਾ ਬੁਝ ਗਿਆ, ਹੁਣ ਨਹੀਂ ਜਗਣਾ ਵੇ। ਜ਼ਿੰਦਗੀ ਵਾਲਾ ਦੀਵਾ ਬੁਝ ਗਿਆ, ਹੁਣ ਨਹੀਂ ਜਗਣਾ ਵੇ। ਕੱਲਿਆਂ ਛੱਡ ਕੇ ਤੁਰ ਗਿਆ ਏ, ਸਾਡਾ ਜੀ ਨਹੀਂ ਲੱਗਣਾ ਵੇ। ਹਾਏ ਕੱਲਿਆਂ ਛੱਡ ਕੇ ਤੁਰ ਗਿਆ ਏ, ਸਾਡਾ ਜੀ ਨਹੀਂ ਲੱਗਣਾ ਵੇ, ਲੱਗਣਾ ਵੇ।
ਭੰਨ ਸੁੱਟੀਆਂ ਨੇ ਚੂੜੀਆਂ, ਚੁੰਨੀ ਲੈ ਲਈ ਸਿਰ ਤੇ ਚਿੱਟੀ, ਭੁੱਬਾਂ ਮਾਰ ਕੇ ਰੋਂਦੀ ਆ ਅੱਜ ਪਿੰਡ ਸਾਡੇ ਦੀ ਮਿੱਟੀ। ਭੰਨ ਸੁੱਟੀਆਂ ਨੇ ਚੂੜੀਆਂ, ਚੁੰਨੀ ਲੈ ਲਈ ਸਿਰ ਤੇ ਚਿੱਟੀ, ਭੁੱਬਾਂ ਮਾਰ ਕੇ ਰੋਂਦੀ ਆ ਅੱਜ ਪਿੰਡ ਸਾਡੇ ਦੀ ਮਿੱਟੀ। ਬੱਚੇ ਪਾਪਾ ਪਾਪਾ ਕਰਦੇ, ਬੱਚੇ ਪਾਪਾ ਪਾਪਾ ਕਰਦੇ, ਹੁਣ ਪਾਪਾ ਨਹੀਂ ਲੱਭਣਾ ਵੇ। ਕੱਲਿਆਂ ਛੱਡ ਕੇ ਤੁਰ ਚੱਲਿਆ ਏ, ਸਾਡਾ ਜੀ ਨਹੀਂ ਲੱਗਣਾ ਵੇ। ਕੱਲਿਆਂ ਛੱਡ ਕੇ ਤੁਰ ਚੱਲਿਆ
ਏ, ਸਾਡਾ ਜੀ ਨਹੀਂ ਲੱਗਣਾ ਵੇ।
ਐਨੀ ਕੀ ਸੀ ਕਾਹਲੀ ਵੇ ਤੂੰ ਕਾਹਤੋਂ ਪਾ ਗਿਆ ਏਂ ਦੂਰੀ, ਪਾ ਗਿਆ ਏਂ ਦੂਰੀ। ਸੁੰਨਾ ਵਿਹੜਾ ਵੇਖ ਕੇ ਕਿੱਦਾਂ ਕਰ ਲਾਂ ਸਬਰ ਸਬੂਰੀ, ਸਬੂਰੀ। ਐਨੀ ਕੀ ਸੀ ਕਾਹਲੀ ਵੇ ਤੂੰ ਕਾਹਤੋਂ ਪਾ ਗਿਆ ਏਂ ਦੂਰੀ, ਪਾ ਗਿਆ ਏਂ ਦੂਰੀ। ਸੁੰਨਾ ਵਿਹੜਾ ਵੇਖ ਕੇ ਕਿੱਦਾਂ ਕਰ ਲਾਂ ਸਬਰ ਸਬੂਰੀ। ਮਾਹੀਆ ਤੇਰੇ ਬਾਝੋਂ, ਤੇਰੇ ਬਾਝੋਂ, ਹਾਏ ਮਾਹੀਆ ਤੇਰੇ ਬਾਝੋਂ ਹੈ ਕਿਸ ਨੇ ਦਿਲ ਠੱਗਣਾ ਵੇ। ਕੱਲਿਆਂ ਛੱਡ ਕੇ ਤੁਰ ਚੱਲਿਆ ਏ, ਸਾਡਾ ਜੀ ਨਹੀਂ ਲੱਗਣਾ ਵੇ। ਕੱਲਿਆਂ ਛੱਡ ਕੇ ਤੁਰ ਚੱਲਿਆ ਏ,
ਸਾਡਾ ਜੀ ਨਹੀਂ ਲੱਗਣਾ ਵੇ।
ਅਜੇ ਤਾਂ ਹੋਇਆ ਸਫ਼ਰ ਸ਼ੁਰੂ ਸੀ ਜ਼ਿੰਦਗੀ ਵਾਲਾ ਸਾਡਾ, ਠੋਕਰਾਂ ਜੋਗੀ ਰਹਿ ਗਈਆਂ ਨਾ ਰੱਬ ਵੀ ਬਣਿਆ ਸਾਡਾ। ਅਜੇ ਤਾਂ ਹੋਇਆ ਸਫ਼ਰ ਸ਼ੁਰੂ ਸੀ ਜ਼ਿੰਦਗੀ ਵਾਲਾ ਸਾਡਾ, ਠੋਕਰਾਂ ਜੋਗੀ ਰਹਿ ਗਈਆਂ ਨਾ ਰੱਬ ਵੀ ਬਣਿਆ ਸਾਡਾ। ਹਾਏ ਬੱਚਿਆਂ ਦੇ ਵਿਆਹ ਕਰਨੇ, ਬੱਚਿਆਂ ਦੇ ਵਿਆਹ ਕਰਨੇ ਸੀ ਅਜੇ ਨਾਲ ਤੂੰ ਸਗਨਾਂ ਵੇ। ਕੱਲਿਆਂ ਛੱਡ ਕੇ ਤੁਰ ਚੱਲਿਆ ਏ, ਸਾਡਾ
ਜੀ ਨਹੀਂ ਲੱਗਣਾ ਵੇ। ਕੱਲਿਆਂ ਛੱਡ ਕੇ ਤੁਰ ਚੱਲਿਆ ਏ, ਸਾਡਾ ਜੀ ਨਹੀਂ ਲੱਗਣਾ ਵੇ।
ਇਹ ਜਿਹਦੇ ਤੇ ਬੀਤਦੀ ਆ, ਜਿਨ੍ਹਾਂ ਦੇ ਹੈਗੇ ਨੇ, ਉਹਨਾਂ ਨੇ ਮਹਿਸੂਸ ਨਹੀਂ ਕਰਨਾ ਇਹ ਗੀਤ ਨੂੰ। ਜਿਨ੍ਹਾਂ ਦੇ ਜਿਉਂਦੇ ਆ, ਉਹਨਾਂ ਮਹਿਸੂਸ ਨਹੀਂ ਕਰਨਾ। ਜਿਨ੍ਹਾਂ ਦੇ ਤੁਰ ਗਏ ਆ, ਸੱਟ ਉਹਨਾਂ ਨੂੰ ਵੱਜਣੀ ਆ। ਜਦੋਂ ਸਿਰ ਦਾ ਸਾਈਂ ਤੁਰ ਜਾਂਦਾ ਨਾ, ਤੇ ਜਿਹੜੇ ਭਰਾ ਕਹਿੰਦੇ ਆ ਸਾਡੀ ਭੈਣ ਜਾਨ ਤੋਂ ਪਿਆਰੀ, ਦਿਓਰ ਜੇਠ ਕਹਿੰਦੇ ਆ ਸਾਡੀ ਭਰਜਾਈ, ਸੱਸ ਕਹਿੰਦੀ ਸਾਡੀ, ਉਹ ਜਦੋਂ ਤੁਰ ਜਾਂਦਾ ਫੇਰ ਮੁੜ ਕੇ ਪਤਾ ਲੱਗਦਾ ਵੀ ਕੋਈ ਵੀ ਨਹੀਂ ਮੇਰਾ। ਕੌਣ ਦਲਾਸਾ ਦਊਗਾ ਤੇਰੇ ਟੱਬਰ ਨੂੰ ਵੇ ਆ ਕੇ, ਕੌਣ ਜਾਣਦਾ ਦੁੱਖ ਕਿਸੇ ਦਾ ਰੱਖਦੇ ਸਗੋਂ ਰਲਾ ਕੇ। ਕੌਣ ਦਲਾਸਾ ਦਊਗਾ ਤੇਰੇ ਟੱਬਰ ਨੂੰ ਵੇ ਆ ਕੇ, ਕੌਣ ਜਾਣਦਾ ਦੁੱਖ ਕਿਸੇ ਦਾ ਰੱਖਦੇ ਸਗੋਂ ਰਲਾ ਕੇ। ਬਖਸ਼ੀਸ ਬੀਸੇ ਕੀ ਲਿਖਦਾ, ਬਖਸ਼ੀਸ ਬੀਸੇ ਕੀ ਲਿਖਦਾ, ਨੀਰ ਅੱਖਾਂ ਚੋਂ ਵਗਣਾ ਵੇ। ਕੱਲਿਆਂ ਛੱਡ ਕੇ ਤੁਰ ਚੱਲਿਆ ਏ ਸਾਡਾ
ਜੀ ਨਹੀਂ ਲੱਗਣਾ ਵੇ।
ਓ ਕੱਲਿਆਂ ਛੱਡ ਕੇ ਤੁਰ ਚੱਲਿਆ ਏ ਸਾਡਾ
ਜੀ ਨਹੀਂ ਲੱਗਣਾ ਵੇ।